ਇੱਥੇ ਟੈਂਟ ਥੱਲੇ ਬੈਠੇ ਹੋ। ਅੱਜ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਇਹ ਜਿਹੜਾ ਭਗਵੰਤ ਮਾਨ ਨੇ ਯੁੱਧ ਚਲਾਇਆ, ਇਹ ਨਸ਼ਿਆਂ ਵਿਰੁੱਧ ਨਹੀਂ ਚਲਾਇਆ, ਇਹ ਨੌਜਵਾਨਾਂ ਦੇ ਵਿਰੁੱਧ ਚਲਾਇਆ, ਇਹ ਇੱਥੋਂ ਦੀ ਕਿਸਾਨੀ ਦੇ ਵਿਰੁੱਧ ਚਲਾਇਆ। ਜਿਹੜੇ ਲੋਕ ਬੋਲਦੇ ਆ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੰਦਾ ਹੈ। ਦੂਜੇ ਸਟੇਟਾਂ ਦੇ ਵਿੱਚ ਇੱਥੋਂ ਦੀ ਕੇਂਦਰ ਸਰਕਾਰ ਨਕਸਲੀਏ ਕਹਿ ਕੇ, ਮਾਓਵਾਦੀ ਕਹਿ ਕੇ ਇੱਕ ਇੱਕ ਦਿਨ 'ਚ ਬੱਤੀ ਬੱਤੀ ਹੱਕ ਮੰਗਦੇ ਲੋਕਾਂ ਦਾ ਕਤਲ ਕਰਦੀ ਆ, ਤੇ ਭਗਵੰਤ ਮਾਨ ਇੱਥੋਂ ਦੇ ਕਿਸਾਨੀ ਨੂੰ, ਮੁਲਾਜ਼ਮਾਂ ਤੇ ਮਜ਼ਦੂਰਾਂ ਨੂੰ, ਜਿਹੜੇ ਹੱਕ ਮੰਗਦੇ ਆ, ਉਹਨਾਂ ਨੂੰ ਡਾਂਗ ਦੇ ਨਾਲ ਕੁੱਟ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ ਤੇ ਉਹਨਾਂ ਦੀ ਆਵਾਜ਼ ਬੁਲੰਦ ਬੰਦ ਕੀਤੀ ਜਾਂਦੀ ਹੈ। ਜੇ ਨਸ਼ਾ ਬੰਦ ਕਰਨਾ, ਇੱਥੋਂ ਸਾਰੇ ਜਿੰਨੇ ਐਮਐਲਏ ਹੈ, ਸਾਰਿਆਂ ਦੀਆਂ ਜਿਪਸੀਆਂ ਦੇ ਵਿੱਚ, ਸਾਰਿਆਂ ਦੀਆਂ ਕਾਰਾਂ ਦੇ ਵਿੱਚ, ਲਾਲ ਬੱਤੀ ਗੱਡੀਆਂ ਵਿੱਚ, ਸਾਰਿਆਂ ਦੇ ਵਿੱਚ ਨਸ਼ਾ ਆਉਂਦਾ। ਉਹਨਾਂ ਨੂੰ ਫੜ ਲਓ, ਉਹਨਾਂ ਤੇ ਪਰਚਾ ਦਰਜ ਕਰ ਦਿਓ ਸਾਰੇ ਐਮਐਲਏ ਤੇ, ਤੇ ਪੰਜਾਬ ਦੇ ਅੰਦਰ ਨਸ਼ਾ ਬੰਦ ਹੋ ਜਾਊਗਾ। ਸਾਰਿਆਂ ਨੂੰ ਅੰਦਰ ਕਰ ਦਿਓ, ਇੱਥੇ ਭ੍ਰਿਸ਼ਟਾਚਾਰ ਬੰਦ ਹੋ ਜਾਊਗਾ। ਕਿਉਂਕਿ ਸਾਰੇ ਐਮਐਲਏ ਜਿੰਨੇ ਵੀ ਸਮੇਤ ਭਗਵੰਤ ਮਾਨ ਹੈ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਥੋਂ ਭ੍ਰਿਸ਼ਟਾਚਾਰ ਖਤਮ ਕੀਤਾ ਜਾਵੇ, ਨਸ਼ੇ ਬੰਦ ਕੀਤੇ ਜਾਣ, ਇਹ ਨੌਜਵਾਨਾਂ ਨੂੰ ਮਾਰਨਾ ਬੰਦ ਕੀਤਾ ਜਾਵੇ, ਲੋਕਾਂ ਦੀ ਆਵਾਜ਼ ਸੁਣੀ ਜਾਵੇ। ਭਰਾਵੋ, ਇਹ ਆਵਾਜ਼ ਨਹੀਂ ਸੁਣਦੇ ਇੱਥੋਂ ਦੇ ਐਮਐਲਏ। ਕੋਈ ਮਰਜ਼ੀ ਦੇਖ ਲਓ, ਉਹਨਾਂ ਦਾ ਤਹਿਸੀਲਦਾਰ ਨਾਲ ਗੜਤੁੱਪ ਹੁੰਦਾ ਹੈ। ਤਹਿਸੀਲਦਾਰ ਸ਼ਰੇਆਮ ਉਹ ਰਿਸ਼ਵਤ ਲੈਂਦਾ ਤੇ ਸ਼ਾਮ ਨੂੰ ਐਮਐਲਏ ਦੇ ਘਰੇ ਜਾ ਕੇ ਗਿਣਤੀ ਕਰਦੇ ਆ। ਉਹ ਨਸ਼ਿਆਂ ਵਾਲੇ, ਜਿੰਨੇ ਵੀ ਨਸ਼ਿਆਂ ਵਾਲੇ ਆ, ਉਹ ਐਮਐਲਏ ਦੇ ਘਰੇ ਜਾਂਦੇ ਆ ਤੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਕੋਲ ਜਾਂਦੇ ਆ ਤੇ ਉਹਨਾਂ ਨੂੰ ਆਪਣਾ ਹਿੱਸਾ ਦਿੰਦੇ ਆ। ਭਰਾਵੋ, ਇਹ ਤਿੰਨ ਤਿੱਕੜੀ ਬਣ ਚੁੱਕੀ ਆ। ਇੱਕ ਨਸ਼ੇ ਵਾਲੇ ਆ, ਇੱਕ ਸਿਆਸੀ ਲੋਕ ਆ, ਇੱਕ ਪੁਲਿਸ ਵਾਲੇ ਆ। ਤਿੰਨਾਂ ਦੇ ਸਿਰ ਤੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ। ਇਹ ਤਿੰਨਾਂ ਦੇ ਸਿਰ ਤੇ ਭ੍ਰਿਸ਼ਟਾਚਾਰ ਹੁੰਦਾ ਹੈ। ਇਹ ਤਿੰਨਾਂ ਦੇ ਸਿਰ ਤੇ ਨਸ਼ੇ ਵਿਕਦੇ ਆ, ਜਿਹੜਾ ਸਾਡੀ ਜਵਾਨੀ ਨੂੰ ਰੋਲ ਕੇ ਰੱਖਤਾ ਤੇ ਸਾਡੇ ਘਰਾਂ ਦੇ ਅੰਦਰ ਸੱਥਰ ਵਜਾਉਣ ਤੇ ਜ਼ਿੰਮੇਦਾਰ ਇਹ ਤਿੰਨ ਤਿੱਕੜੀ ਹੋ ਸਕਦੀ ਹੈ, ਹੈਗੀ ਹੈ। ਕਿਉਂਕਿ ਅਸੀਂ ਦੇਖਿਆ ਮਹਿਲ ਕਲਾਂ ਦੇ ਅੰਦਰ ਕਿਰਨਜੀਤ ਨੂੰ ਉੱਥੋਂ ਦੇ ਗੁੰਡਿਆਂ ਵੱਲੋਂ ਮਾਰਿਆ ਗਿਆ ਸੀ, ਤਾਂ ਉੱਥੋਂ ਵੀ ਤਿੰਨੇ ਤਿੱਕੜੀ ਨੇ ਜ਼ੋਰ ਲਾਇਆ ਸੀ ਕਿ ਉਹ ਕਾਤਲ ਅੰਦਰ ਨਾ ਜਾਣ, ਪਰ ਲੋਕਾਂ ਦੀ ਤਾਕਤ ਸੀ, ਉਹਨਾਂ ਨੂੰ ਅੰਦਰ ਭੇਜਿਆ ਤੇ ਜਿਹੜੇ ਉਹਨਾਂ ਨੇ ਝੂਠੇ ਕੇਸ ਬਣਾਏ ਸੀ ਸਾਡੇ ਆਗੂਆਂ ਤੇ, ਉਹ ਸੁਪਰੀਮ ਕੋਰਟ ਨੇ ਸਜ਼ਾ ਸੁਣਾਤੀ ਸੀ ਤੇ ਸਾਡੇ ਆ ਕਿਰਤੀ ਲੋਕਾਂ ਨੇ ਉਹਨਾਂ ਨੂੰ ਸਜ਼ਾ ਮੁਕਤ ਕਰਾਈ ਹੈ। ਭਰਾਵੋ, ਸਾਨੂੰ ਆਸ ਨਹੀਂ ਕਿ ਸਾਡੇ ਵੋਟ ਪਰਚੀ ਜਿਹੜੀ ਅਸੀਂ ਸਿੱਟੇ ਆਉਣੇ ਆ, ਕਿ ਉਹ ਸਾਡੇ ਬੁਨਿਆਦੀ ਮਸਲੇ ਹੱਲ ਕਰ ਦੂ। ਭਰਾਵੋ, ਤੁਹਾਡੇ ਬੁਨਿਆਦੀ ਮਸਲੇ ਹੱਲ ਨਹੀਂ ਕਰਦੇ। ਅਸੀਂ ਸਿਰ ਕਟਾ ਦਿਆਂਗੇ ਜੇ ਆ ਪੁਲਿਸ ਤੋਂ, ਆ ਸਿਆਸੀ ਲੋਕਾਂ ਤੋਂ ਤੇ ਆਹ ਗੁੰਡਿਆਂ ਤੋਂ ਜੇ ਤੁਸੀਂ ਆਸ ਰੱਖ ਕੇ ਕਹਿ ਦਿਓਗੇ ਕਿ ਇੱਥੇ ਵਧੀਆ ਇਨਸਾਫ ਮਿਲ ਜੂਗਾ, ਨਹੀਂ ਮਿਲਦਾ। ਜਦੋਂ ਲਾਲ ਝੰਡਾ, ਜਦੋਂ ਲਾਲ ਕਿਲੇ ਤੇ ਆਜ਼ਾਦੀ ਦਾ ਝੰਡਾ ਚੜਾਇਆ ਸੀ, ਤਾਂ ਸਾਡੇ ਇਨਕਲਾਬੀ ਆਗੂਆਂ ਨੇ ਉੱਥੇ ਕਹਿੰਦਾ ਸੀ ਕਿ ਨਹਿਰੂ, ਗਾਂਧੀ, ਸਾਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ ਕਿ ਤੁਸੀਂ ਲੋਕਾਂ ਨਾਲ ਖਰੇ ਉਤਰੋਗੇ। ਭਰਾਵੋ, ਅੱਜ ਉਹ ਗੱਲ ਸੱਚੀ ਹੈ। ਆ ਨਰਿੰਦਰ ਦੀਪ ਦੇ ਕਾਤਲ ਹਰਲ ਹਰਲ ਕਰਦੇ ਫਿਰਦੇ ਆ। ਉਹ ਸੀਆਈਡੀ ਦਾ ਇੰਚਾਰਜ ਹੈ, ਉਹ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਈਆਂ। ਭਰਾਵੋ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਇਹ ਪਰਿਵਾਰ ਦੇ ਹਮਾਇਤ 'ਚ ਅੱਜ ਤੁਸੀਂ ਇਕੱਤਰ ਹੋਏ ਆ। ਅਸੀਂ ਵੀ ਇਨਕਲਾਬੀ ਕੇਂਦਰ ਪੰਜਾਬ ਵੱਲੋਂ ਪਰਿਵਾਰ ਨੂੰ ਪੂਰੀ ਹਮਾਇਤ ਕਰਦੇ ਆ। ਅੱਗੇ ਤੋਂ ਕੋਈ ਵੀ ਪਰਿਵਾਰ ਜਾਂ ਐਕਸ਼ਨ ਕਮੇਟੀ ਅਗਲਾ ਐਕਸ਼ਨ ਦੇਊਗਾ ਹੀ, ਉਹਦੇ ਨਾਲ ਮੋਢਾ ਮੋਢਾ ਲਾ ਕੇ ਖੜਾਂਗੇ। ਇੰਨੀ ਕਹਿੰਦਾ ਹੋਇਆ, ਜੈ ਸੰਘਰਸ਼।